ਪਾਕਿਸਤਾਨ ਜਾਣ ਤੋਂ ਬਚ ਗਏ ਬੇੜੇ ਵਿੱਚ ਸਵਾਰ ਫਿਰੋਜ਼ਪੁਰ ਦੇ 50 ਕਿਸਾਨ, ਸਤਲੁਜ ਦਰਿਆ ਦੇ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ੍ਹ ਚੱਲਿਆ ਸੀ ਬੇੜਾ। ਫਿਰੋਜ਼ਪੁਰ ਸਰਹੱਦ ਤੇ ਲੋਕਾਂ ਨੇ ਕਿਵੇਂ ਬਚਾਇਆ, ਦੇਖੋ ਵੀਡੀਓ। ਮਮਦੋਟ ਦੇ ਪਿੰਡਾਂ ਦੇ ਦੱਸੇ ਗਏ ਕਿਸਾਨ। ਪੰਜਾਬ ਦੇ ਫਿਰੋਜ਼ਪੁਰ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਸਤਲੁਜ ਦਰਿਆ ਵਿੱਚ ਪਾਣੀ ਦਾ ਵਹਾਅ ਬਹੁਤ ਵੱਧ ਗਿਆ ਹੈ। ਅਜਿਹੀ ਸਥਿਤੀ ਵਿੱਚ ਸਰਹੱਦੀ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਹਨ, ਕਿਉਂਕਿ ਕਿਸਾਨਾਂ ਦੇ ਖੇਤ ਸਤਲੁਜ ਦਰਿਆ ਦੇ ਦੂਜੇ ਪਾਸੇ ਹਨ ਅਤੇ ਕਿਸਾਨ ਕਿਸ਼ਤੀਆਂ ਰਾਹੀਂ ਦਰਿਆ ਪਾਰ ਕਰਦੇ ਹਨ। ਸੋਮਵਾਰ ਨੂੰ ਅਜਿਹੀ ਘਟਨਾ ਵਾਪਰੀ ਕਿ ਕਿਸ਼ਤੀ ਵਿੱਚ ਸਵਾਰ ਕਰੀਬ 50 ਭਾਰਤੀ ਪਾਕਿਸਤਾਨ ਜਾਣ ਤੋਂ ਬਚ ਗਏ। ਸਰਹੱਦੀ ਖੇਤਰ ਦੇ ਪਿੰਡ ਗਜ਼ਨੀਵਾਲਾ, ਦੋਨਾ ਮੱਟੜ ਵੱਲੋਂ ਸਤਲੁਜ ਦਰਿਆ ਦੇ ਤੇਜ਼ ਵਹਾਅ ਪਾਣੀ ਵਿੱਚ ਇੱਕ ਵੱਡੀ ਕਿਸ਼ਤੀ ਕੰਟਰੋਲ ਤੋਂ ਬਾਹਰ ਹੋ ਗਈ ਅਤੇ ਪਾਕਿਸਤਾਨ ਵੱਲ ਵਧਣ ਲੱਗੀ। ਉਸੇ ਸਮੇਂ ਛੋਟੀ ਕਿਸ਼ਤੀ ਤੇ ਸਵਾਰ ਪਿੰਡ ਵਾਸੀਆਂ ਨੇ ਰੱਸੀ ਸੁੱਟ ਕੇ ਵੱਡੀ ਕਿਸ਼ਤੀ ਨੂੰ ਕਾਬੂ ਵਿੱਚ ਲਿਆ ਅਤੇ ਬੜੀ ਮੁਸ਼ਕਲ ਨਾਲ ਸਵਾਰਾਂ ਨੂੰ ਬਚਾਇਆ ਗਿਆ। ਕਿਸ਼ਤੀ ਤੇ ਲਗਭਗ 50 ਪਿੰਡ ਵਾਸੀ ਸਵਾਰ ਸਨ। ਇਹ ਸਾਰੇ ਪਿੰਡ ਵਾਸੀ ਸੋਮਵਾਰ ਸ਼ਾਮ ਨੂੰ ਦਰਿਆ ਪਾਰ ਆਪਣੇ ਖੇਤਾਂ ਵਿੱਚ ਕੰਮ ਕਰਨ ਤੋਂ ਬਾਅਦ ਆਪਣੇ ਪਿੰਡ ਵਾਪਸ ਆ ਰਹੇ ਸਨ। ਇਸ ਦੌਰਾਨ ਕਿਸ਼ਤੀ ਕਾਬੂ ਤੋਂ ਬਾਹਰ ਹੋ ਗਈ। ਕਿਸ਼ਤੀ ਸਮੇਤ ਸਾਰੇ ਲੋਕਾਂ ਦੇ ਪਾਕਿਸਤਾਨ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਬਚਾ ਲਿਆ ਗਿਆ। ਜ਼ਿਕਰਯੋਗ ਹੈ ਕਿ ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਗਿਆ ਹੈ। ਮਮਦੋਟ ਵਾਸੀ ਜੋਗਿੰਦਰ ਸਿੰਘ ਨੇ ਦੱਸਿਆ ਕਿ ਰਾਜਾ ਰਾਏ, ਗਜ਼ਨੀਵਾਲਾ ਅਤੇ ਹੋਰ ਪਿੰਡਾਂ ਦੇ ਪਿੰਡ ਵਾਸੀਆਂ ਕੋਲ ਸਤਲੁਜ ਦਰਿਆ ਦੇ ਪਾਰ ਪਾਕਿਸਤਾਨ ਨਾਲ ਲੱਗਦੀ ਲਗਭਗ 4000 ਏਕੜ ਜ਼ਮੀਨ ਹੈ। ਇਸ ਜ਼ਮੀਨ ਤੇ ਝੋਨਾ, ਸਬਜ਼ੀਆਂ ਅਤੇ ਜਾਨਵਰਾਂ ਲਈ ਹਰਾ ਚਾਰਾ ਉਗਾਇਆ ਜਾਂਦਾ ਹੈ। ਹਰ ਰੋਜ਼ ਪਿੰਡ ਵਾਸੀ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਇੱਕ ਵੱਡੀ ਕਿਸ਼ਤੀ ਵਿੱਚ ਦਰਿਆ ਪਾਰ ਕਰਦੇ ਹਨ। ਸ਼ਾਮ ਨੂੰ ਉਹ ਜਾਨਵਰਾਂ ਲਈ ਹਰਾ ਚਾਰਾ, ਸਬਜ਼ੀਆਂ ਅਤੇ ਖੇਤੀਬਾੜੀ ਸੰਦ ਲੈ ਕੇ ਕਿਸ਼ਤੀ ਰਾਹੀਂ ਆਪਣੇ ਪਿੰਡ ਵਾਪਸ ਆਉਂਦੇ ਹਨ। ਸੋਮਵਾਰ ਸ਼ਾਮ ਨੂੰ ਦਰਿਆ ਦੇ ਦੂਜੇ ਪਾਸੇ ਤੋਂ ਲਗਭਗ 50 ਪਿੰਡ ਵਾਸੀ ਇੱਕ ਵੱਡੀ ਕਿਸ਼ਤੀ ਵਿੱਚ ਪਿੰਡ ਗਜ਼ਨੀਵਾਲਾ ਵੱਲ ਆ ਰਹੇ ਸਨ। ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਵੱਡੀ ਕਿਸ਼ਤੀ ਬੇਕਾਬੂ ਹੋ ਗਈ। ਕਿਸ਼ਤੀ ਪਾਕਿਸਤਾਨ ਵੱਲ ਵਹਿਣ ਲੱਗੀ। ਦਰਿਆ ਦੇ ਇਸ ਕਿਨਾਰੇ ਖੜ੍ਹੇ ਪਿੰਡ ਵਾਸੀਆਂ ਨੇ ਵੱਡੀ ਕਿਸ਼ਤੀ ਨੂੰ ਕਾਬੂ ਤੋਂ ਬਾਹਰ ਹੁੰਦੇ ਦੇਖ ਕੇ ਇੱਕ ਛੋਟੀ ਕਿਸ਼ਤੀ ਰਾਹੀਂ ਉਸ ਤੱਕ ਪਹੁੰਚ ਕੀਤੀ ਅਤੇ ਕਿਸੇ ਤਰ੍ਹਾਂ ਕਿਸ਼ਤੀ ਵਿੱਚ ਸਵਾਰ ਲੋਕਾਂ ਨੂੰ ਰੱਸੀ ਫੜਾ ਲਈ। ਕੰਢੇ ਖੜ੍ਹੇ ਪਿੰਡ ਵਾਸੀਆਂ ਨੇ ਕਿਸ਼ਤੀ ਨੂੰ ਆਪਣੇ ਵੱਲ ਮੋੜ ਲਿਆ ਅਤੇ ਇਸ ਨੂੰ ਖਿੱਚ ਲਿਆ। ਇਸ ਤਰ੍ਹਾਂ ਕਿਸ਼ਤੀ ਨੂੰ ਕਿਨਾਰੇ ਤੇ ਲਿਆਂਦਾ ਗਿਆ। ਜੇ ਪਿੰਡ ਵਾਲਿਆਂ ਨੇ ਰੱਸੀ ਨਾ ਫੜੀ ਹੁੰਦੀ ਤਾਂ ਵੱਡੀ ਕਿਸ਼ਤੀ ਪਾਕਿਸਤਾਨ ਵਾਂਗ ਰੁੜ੍ਹ ਜਾਂਦੀ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਤੁਹਾਨੂੰ ਦੱਸ ਦੇਈਏ ਕਿ ਜਦੋਂ ਸਤਲੁਜ ਦਰਿਆ ਹੁਸੈਨੀਵਾਲਾ ਹੱਥ ਤੋਂ ਪਾਕਿਸਤਾਨ ਵੱਲ ਵਗਦਾ ਹੈ, ਤਾਂ ਇਹ ਪਿੰਡ ਰਾਜਾ ਰਾਏ ਤੋਂ ਦੁਬਾਰਾ ਭਾਰਤੀ ਸਰਹੱਦ ਵਿੱਚ ਦਾਖਲ ਹੁੰਦਾ ਹੈ। ਇਸ ਥਾਂ ਤੇ ਇੱਕ ਵੱਡੀ ਕਿਸ਼ਤੀ ਸੀ। ਇੱਥੋਂ ਥੋੜ੍ਹੀ ਦੂਰੀ ਤੇ ਦਰਿਆ ਫਿਰ ਪਾਕਿਸਤਾਨ ਵੱਲ ਜਾਂਦਾ ਹੈ। ਅਗਰ ਕਿਸ਼ਤੀ ਨੂੰ ਕਾਬੂ ਨਾ ਕੀਤਾ ਜਾਂਦਾ ਤਾਂ ਇਹ ਪਾਕਿਸਤਾਨ ਵਿੱਚ ਦਾਖਲ ਹੋ ਜਾਂਦੀ ਅਤੇ ਇਸ ਦੇ ਪਲਟਣ ਦੀ ਵੀ ਸੰਭਾਵਨਾ ਸੀ।